ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਆ। ਅੱਜ ਜੀ ਆਪਾਂ ਕੋਠੇ ਤੋਂ ਲਾਈਆਂ ਪਾਥੀਆਂ ਇਸ ਤਰ੍ਹਾਂ, ਕੋਠੇ ਤੇ ਪੱਥਦੇ ਹੁੰਦੇ, ਤੁਹਾਨੂੰ ਦੱਸਿਆ ਮੈਂ ਕਈ ਵਾਰ ਆਪਾਂ। ਤੇ ਇਹ ਅੰਦਰ ਗਹਾਰਾ ਲਾਉਣੇ ਆਗੇ, ਕਿਉਂਕਿ ਵੀ ਤੂੜੀ ਆਊਗੀ, ਤੂੜੀ ਤੋਂ ਪਹਿਲਾਂ ਪਹਿਲਾਂ ਪਾਥੀਆਂ ਅੰਦਰ ਸੰਭ ਜਾਣਗੀਆਂ, ਕਿਉਂ ਮੀਂਹ ਦਾ ਮੌਸਮ, ਫਿਰ ਉਦੋਂ ਬਾਅਦ ਬਰਸਾਤ ਦਾ ਮੌਸਮ ਹੋ ਜਾਂਦਾ ਹੈਗਾ। ਤੇ ਇਸ ਕਰਕੇ ਵੀ ਤੂੜੀ ਹੁਣ ਵਾਢੀਆਂ ਸ਼ੁਰੂ ਹੋ ਗਈਆਂ। ਤੇ ਇੱਧਰ ਦੇਖੋ ਕਣਕ ਢੋਲ ਪਏ ਆ ਸਾਰੇ, ਡਰਮ ਆਪਾਂ ਬਾਹਰ ਕੱਢਣੇ ਹੈਗੇ। ਤੇ ਪਾਥੀਆਂ ਆਪਾਂ ਲਾ ਦਈਏ, ਤੁਹਾਡੇ ਨਾਲ ਅੰਦਰ ਮੈਂ ਗੱਲਬਾਤ ਕਰੂੰਗੀ, ਕਿਉਂਕਿ ਗਰਮੈਸ਼ ਬਹੁਤ ਜ਼ਿਆਦਾ ਤੂੜੀ ਵਾਲਾ ਹੈਗਾ। ਤੇ ਆਪਾਂ ਫੇਰ ਮਿਲਦੇ ਹਾਂ। ਇਹਨੂੰ ਸਾਰਾ ਸਿਰੇ ਤੋਂ ਟੀਸੀ ਫਿਰ ਮੈਂ ਬਾਅਦ ਚ ਦਿਖਾਉਂਗੀ ਵੀ ਆਪਾਂ ਕਿਵੇਂ ਕਰਕੇ ਬੰਨ੍ਹੀ ਆ। ਹੁਣ ਦੀਆਂ ਕੁੜੀਆਂ ਤਾਂ ਨਹੀਂ ਗਹਾਰਾ ਲਾਉਣਾ, ਪਰ ਮੇਰੀ ਮੰਮੀ ਨੇ ਚਵੈਸ ਸੀ, ਮੇਰੀ ਨੂੰਹ ਕੰਮ ਕਰਨ ਵਾਲੀ ਹੋਵੇ। ਦੇਖੋ ਆ ਖੜੀ ਆ ਨਾਲ ਲੱਗ ਕੇ। ਚਲੋ ਜੀ, ਮੈਂ ਮਿਲੂੰਗੀ ਬਾਅਦ ਚ, ਠੀਕ ਹੈ? ਮੈਂ ਗਹਾਰਾ ਪੂਰਾ ਕਰ ਦਿਆਂ। ਇੱਧਰ ਪਾਣੀ ਪਿਆ ਰਹੇ, 4 ਵੱਜ ਗਏ। ਗਹਾਰਾ ਲਾ ਕੇ ਇੱਧਰ ਫਿਰ ਮੈਂ ਉਦੋਂ ਬਾਅਦ ਚਾਹ ਚੂਹ ਬਣਾ, 3, 2:30 ਵਜੇ ਤੱਕ ਆਪਾਂ ਗਹਾਰਾ ਲਾਇਆ ਸੀਗਾ। ਉਦੋਂ ਬਾਅਦ ਮੈਂ ਦੁਪਹਿਰ ਦੀ ਚਾਹ ਕਰਨ ਲੱਗ ਗਈ, ਫਿਰ ਇਹ ਆ ਗਏ ਸਕੂਲੋਂ ਬੱਚੇ। ਤੇ ਉਦੋਂ ਬਾਅਦ ਆਪਾਂ ਨਹਾ ਕੇ ਹੁਣ ਮੱਝਾਂ ਦਾ ਨਾ ਪਾਣੀ ਦਾ ਟਾਈਮ ਹੋਇਆ ਪਿਆ ਸੀ, ਪਹਿਲਾਂ ਮੈਂ ਪਾਣੀ ਪਿਆ ਦਈਏ, ਫਿਰ ਕੰਮ ਤਾਂ ਕਿਉਂਕਿ ਜੀ ਨਿੱਕੇ ਨਿੱਕੇ ਨਿਬੜਦੇ ਹੁੰਦੇ, ਉਦੋਂ ਬਾਅਦ ਰੋਟੀ ਦਾ ਟਾਈਮ ਹੋ ਜਾਂਦਾ, ਸਬਜ਼ੀ ਦਾ। ਪਹਿਲਾਂ ਇਸ ਵੇਲੇ ਪਾਣੀ ਪਿਆਉਣੇ, ਫਿਰ ਇਹਨਾਂ ਨੂੰ ਪਿਆਵਾਂਗੇ ਆਪਾਂ ਪੈਣ ਵੇਲੇ, ਕਿਉਂਕਿ ਗਰਮੀ ਪੈਂਦੀ ਆ ਵੀ ਤੂੜੀ ਖਾਂਦੀਆਂ। ਤੁਹਾਨੂੰ ਦੱਸਾਂ ਜੀ ਮੈਂ ਕਿਵੇਂ ਚੜਾਉਣੀ ਆ ਗੋਹਾ ਇੱਧਰ। ਕੋਠੇ ਤੇ ਆਪਾਂ ਆਹ ਪਈਆਂ ਤਿੰਨ ਬਾਲਟੀਆਂ ਇੱਧਰ ਭਰੀਆਂ, ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਜਦੋਂ ਆਪਾਂ ਲਾਉਣੀਆਂ ਹੁੰਦੀਆਂ, ਆਹ ਮੈਂ ਕੁੰਡੀ ਬਣਾ ਰੱਖੀ ਆ, ਇਸ ਤਰ੍ਹਾਂ ਰੱਸੇ 'ਚ ਪਾ ਰੱਖੀ ਆ। ਇਹਦੇ ਇੱਕ ਉੱਪਰ ਮੈਂ ਚੜ੍ਹਦੀ ਹੁੰਦੀ ਆ ਇਸ ਤਰ੍ਹਾਂ ਜੀ, ਹੱਥ ਫੜ ਕੇ ਆਪਾਂ ਕੋਠੇ ਤੇ ਚੜ੍ਹਾ ਲੈਂਦੇ ਹਾਂ। ਤਿੰਨੇ ਬਾਲਟੀਆਂ ਗੋਹੇ ਦੀਆਂ ਲਾਈਆਂ ਹੋਈਆਂ ਮੇਰੀਆਂ। ਸਵੇਰੇ ਤਿੰਨ ਚਾਰ ਸਵੇਰੇ ਹੋ ਜਾਂਦੇ, ਚਾਰ ਕੁ ਸ਼ਾਮ ਨੂੰ ਹੋ ਜਾਂਦੀਆਂ। ਇਸ ਕਰਕੇ ਜੇ ਆਪਾਂ ਪਾਥੀਆਂ ਪੱਥ ਲੈਂਦੇ ਹੈਗੇ, ਕਿਉਂ ਸ਼ਹਿਰ ਆ ਥੋੜ੍ਹਾ ਜਿਹਾ, ਸ਼ਹਿਰ ਕਰਕੇ ਮੁਸ਼ਕਲ ਆ। ਦੇਖੋ ਸਾਡੀ ਮੰਗਲੋ 12 ਮਾਰਚ ਨੂੰ ਹੋਈ ਸੀ, 12 ਅਪ੍ਰੈਲ ਨੂੰ। ਚਲੋ ਤੁਹਾਨੂੰ ਦਿਖਾਵਾਂ ਮੈਂ, ਆਪਾਂ ਗਹਾਰਾ ਕਿੱਡਾ ਕੁ ਲੱਗ ਗਿਆ, ਨਾਲੇ ਆਪਾਂ ਫਰਸ਼ ਹੋਈਏ, ਨਾਲੇ ਜੀ ਆਪਾਂ ਪਾ ਦਿਆਂਗੇ ਹੁਣ। ਦੇਖੋ ਇਸ ਤਰ੍ਹਾਂ ਨੀਚੇ ਤੋਂ ਲੈ ਕੇ, ਨੀਚੇ ਤੋਂ ਲੈ ਕੇ ਦੇਖੋ ਜੀ ਆਪਾਂ ਇਸ ਤਰ੍ਹਾਂ ਦਾ ਲਾਇਆ। ਦੇਖੋ ਜੀ ਇਸ ਤਰ੍ਹਾਂ ਗੋਲ ਗੋਲ ਚਿਣਤਾ ਆਪਾਂ ਖੂੰਜੇ ਦੇ ਵਿੱਚ, ਤੇ ਇੱਧਰਲੀ ਸਾਈਡ ਤੇ ਲੱਗ ਜਾਣਗੇ ਤੂੜੀ ਆ, ਡਰਮ, ਢੋਲੀ ਤੇ ਇਹ ਸਾਰਾ ਕੁਝ ਬਾਹਰ ਕੱਢ ਲਾਂਗੇ ਆਪਾਂ, ਕਿਉਂਕਿ ਡੂੰਘਾ ਬਹੁਤ ਜ਼ਿਆਦਾ ਥੱਲੇ ਹੈਗਾ, ਇਹ ਤਾਂ ਬਹੁਤ ਜ਼ਿਆਦਾ ਟਰਾਲੀਆਂ ਪੈ ਜਾਣਗੀਆਂ ਤੂੜੀ ਦੀਆਂ। ਇਕੱਠੀ ਸਟਾ ਲੈਂਦੇ ਹਾਂ ਤੂੜੀ, ਕੇਰਾ। ਕਈ ਜਿਵੇਂ ਮੇਰੇ ਪਿੰਡਾਂ ਬੰਨੀ ਤਾਂ ਆਟਾ ਪਾਉਂਦੇ ਆ ਮੱਝਾਂ ਨੂੰ, ਕਣਕ ਖੁੱਲ੍ਹੀ ਰੱਖ। ਇੱਧਰ ਆਪਣੇ ਲਹਿਰੇ ਤਾਂ ਅਸੀਂ ਤਾਂ ਜੀ ਕੇਰਾ ਜਿਹੜਾ ਕਣਕ ਦਾ ਉਹ ਹੁੰਦਾ, ਝਾਰ ਲੱਗ ਜਾਂਦਾ ਮੰਡੀ 'ਚ, ਉਹ ਤੋਂ ਬਾਅਦ ਬਾਜੀਗਰ ਹੁੰਦੇ ਆ, ਕੋਈ ਵੀ ਹੁੰਦੇ ਜਿਹੜੇ ਬਈਏ ਲਾ ਲਓ, ਉਹ ਕੇਰਾ ਵੇਚ ਦਿੰਦੇ ਹੈਗੇ, ਉਹ ਆਪਾਂ ਨੂੰ ਮਿਲ ਜਾਂਦਾ 17 ਰੁਪਏ, 1700 ਨੂੰ ਕੁਆਂਟਲ। ਆਪਾਂ ਉਹ ਕੇਰਾ ਲੈ ਲੈਂਦੇ ਹਾਂ, ਉਹਦੀ ਅਸੀਂ ਮੱਝਾਂ ਨੂੰ ਦਾਣਾ, ਮੈਂ ਤੁਹਾਨੂੰ ਦਿਖਾਉਣੀ ਆ ਕੱਢ ਕੇ। ਲਓ ਜੀ, ਇਸ ਤਰ੍ਹਾਂ ਦਾ ਦੇਖੋ, ਇਹ ਜਿਹਾ ਇੱਧਰ ਨਾ ਇਹ ਜਿਹਾ ਇਹਦੇ ਵਿੱਚ ਚੌਲ, ਉਹ ਕੀ ਤਾਰਾ ਮੀਰਾ, ਕਣਕ ਦੀ ਕਿਣਕੀ ਜੀ, ਸਰ੍ਹੋਂ ਦਾ ਤੇ ਵਿੱਚ ਜੀਰੀ ਦਾ ਫੂਸ ਜਿਹਾ, ਉਹ ਚੀਜ਼ ਹੁੰਦੀ ਹੈ ਇਹ। ਇਹ 17 ਕੁ ਰੁਪਈਏ ਆਪਾਂ ਨੂੰ ਕੁਆਂਟਲ ਪੈ ਜਾਂਦਾ। ਇਹ ਆਟਾ ਨਹੀਂ ਖਾਂਦੀਆਂ, ਸਾਡੇ ਇੱਧਰ ਇਹੀ ਵਰਤਦੇ ਹਾਂ ਅਸੀਂ। ਤਾਂ ਆਪਾਂ ਮੱਝਾਂ ਨੂੰ ਇਹਦੇ ਲਾ ਦਿੰਦੇ ਹਾਂ। ਆ ਦੇਖੋ ਮੇਰੀ ਚੁੰਨੀ ਖਾ ਗਈ, ਦੇਖੀ ਲੈ, ਪਾ ਲਓ ਕੱਪੜੇ। ਹਲ। ਹਲ। ਚੱਲ, ਪੈਰ ਨਾ ਵੱਢ ਦਿਓ ਮੇਰਾ। ਬਹੁਤ ਜ਼ਿਆਦਾ ਕਾਹਲ ਕਰਦੀਆਂ। ਲਓ ਜੀ, ਆਹ ਬਾਲਟੀ ਨੇ ਆਪਾਂ ਭਿਉਂਦੀ ਹੈ ਖਲ। ਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਦੇ ਨੇੜੇ ਲੱਗਦੇ। ਪਹਿਲਾਂ ਗੋਹਾ ਚੜਾਉਂਗੀ ਮੈਂ ਕੋਠੇ ਤੇ, ਉਸ ਤੋਂ ਬਾਅਦ ਸਬਜ਼ੀ ਦੇ ਨੇੜੇ ਲੱਗਾਂਗੇ। ਗੋਹਾ ਆਪਾਂ ਇਕੱਠੀ ਪੱਥ ਦਿੰਦੇ ਹਾਂ ਤੜਕੇ ਤੜਕੇ। ਪਹਿਲਾਂ ਬਾਂਦਰ ਆ ਗਿਆ ਤੇ ਵਿਚਾਰੇ ਮੈਨੂੰ ਉਤਰਨਾ ਪੈ ਗਿਆ। ਬਾਂਦਰ ਚੋਂ ਦੂਰੀ ਚੀਕਾਂ ਮਾਰਦੇ ਆਉਂਦੇ ਹੈਗੇ ਤੇ ਬਹੁਤ ਡਰ ਲੱਗਦਾ ਉਹਨਾਂ ਤੋਂ। ਤੇ ਮੈਂ ਖਲ ਭਿਉਂ ਕੇ ਜੇ ਆਪਾਂ ਬਾਅਦ ਚ ਮਿਲਦੇ ਹਾਂ, ਠੀਕ ਹੈ। ਗੋਹਾ ਥੱਕ ਗਏ ਜੀ। ਪਾਣੀ ਪਿਆ ਕੇ ਮੱਝਾਂ ਤੋਂ ਬਾਅਦ ਧਾਰ ਨੂੰ ਬੜੀ ਜਾਂਦੀ ਹੈ, ਨਹੀਂ ਲੱਗ ਜਾਂਦੀ ਕਰਨ। ਸਬਜ਼ੀ ਦੇਖਦੇ ਆਪਾਂ ਕੀ ਰੋਜ਼ ਦਾ ਬਹੁਤ ਜ਼ਿਆਦਾ ਟੈਨਸ਼ਨ ਆ। ਸਾਰਿਆਂ ਨਾਲੋਂ ਮੈਨੂੰ ਲੱਗਦਾ ਬੁੜੀਆਂ ਨੂੰ ਇੱਕ ਚੀਜ਼ ਸਬਜ਼ੀ ਜ਼ਿਆਦਾ ਟੈਨਸ਼ਨ ਰਹਿੰਦੀ ਵੀ ਅੱਜ ਕਾਹਦੀ ਬਣਾਈਏ। ਹੋਰ ਕੋਈ ਕਿਉਂ ਆਹ ਰੁੱਤ ਜੀ ਚ ਆ ਕੇ ਕਾਸੇ ਦੀ ਸਬਜ਼ੀ ਵੀ ਨੀ ਵਧੀਆ ਲੱਗਦੀ। ਹਾਂਜੀ, ਗੱਲ ਚਟਨੀ ਚਟਨੀ ਖਾਈ ਜਾਈਏ। ਵਿਚਾਰੀ ਮੰਮੀ ਪਹਿਲਾਂ ਮੇਰੇ ਨਾਲ, ਚੱਲ ਇੰਨਾ ਕੁ ਸ਼ੁਕਰ ਆ ਵੀ ਪਾਥੀਆਂ ਨਾਲ ਚਣਾ ਗਈ, ਖਿੰਡਰ ਖਿੰਡਿਆ ਬਹੁਤ ਪਿਆ ਸੀਗਾ ਤੇ ਮੀਂਹ ਵਾਲਾ ਆਇਆ ਸੀ, ਮੀਂਹ ਆਊਗਾ। ਤੇ ਪਾਥੀਆਂ ਮੀਂਹ 'ਚ ਭਿੱਜ ਜਾਣਗੀਆਂ, ਚੱਲ ਉਦੋਂ ਉਹ ਵੀ ਸੈੱਟ ਹੋ ਗਿਆ। ਹੁਣ ਰਹਿ ਗਈ ਤੂੜੀ ਤੇ ਕਣਕ, ਕਿਉਂਕਿ ਜੀ ਆਪਾਂ ਜ਼ਮੀਨ ਠੇਕੇ ਦੇ ਦਿੰਦੇ ਆਂਗੇ, ਆਪਾਂ ਆਪ ਨਹੀਂ ਖੇਤੀ ਕਰਦੇ। ਨਾਲ ਤੂੜੀ ਸੁੱਟਿਆ ਲਾਂਗੇ, ਨਾਲੇ ਹੁਣ ਜੀ ਕਣਕ ਸਰ੍ਹੋਂ ਕੁਆਂਟਲ ਆਪਾਂ ਸਰ੍ਹੋਂ ਦਾ ਲੈ ਲੈਂਦੇ ਹੁੰਦੇ ਹਾਂ। ਗੱਲ ਵੀ ਨਹੀਂ ਕਰਨ ਦਿੰਦੀ ਵਲੌਗ, ਕਿਉਂਕਿ ਜੀ ਅੱਜ ਮੈਂ ਤੁਹਾਨੂੰ ਦੱਸਿਆ ਆਪਾਂ ਘਰ ਦੇ ਰੂਟੀਨ ਹੀ ਸ਼ੇਅਰ ਕੀਤਾ ਤੁਹਾਡੇ ਨਾਲ। ਥੱਕ ਗਏ ਜ਼ਿਆਦੇ, ਬਹੁਤ ਜ਼ਿਆਦਾ ਪਾਥੀਆਂ ਬਹੁਤ ਜ਼ਿਆਦਾ ਸੀ, ਦੋ ਗਾਰਿਆਂ ਜਿੰਨੀਆਂ ਸੀਗੀਆਂ।
ਇੱਕ ਆਪਾਂ ਨੂੰ ਆ ਗਿਆ ਵਿਆਹ 19 ਤਰੀਕ ਦਾ, ਵਿਆਹ ਜਾਣਾ ਗਾ, ਤਾਏ ਦੀ ਦੋਹਤੀ ਦਾ ਸਾਡੇ ਦਾ ਗਾ। ਧਨੌਲੇ, ਧਨੌਲੇ ਜਾਵਾਂਗੇ। ਕਿਉਂ ਵਾਢੀਆਂ ਦੀ ਰੁੱਤ ਆ, ਸ਼ਾਮ ਨੂੰ ਜਾ ਕੇ ਸ਼ਾਮ ਨੂੰ ਹੀ ਆ ਜਾਵਾਂਗੇ। ਬੰਦਾ ਜਾਗੋ ਤੇ ਵੀ ਐ ਵੀ ਜਾਗੋ ਤੇ ਮੈਂ ਕਿਹਾ ਜਾ ਹੀ ਨਹੀਂ ਆਉਣਾ ਗਾ, ਕਿਉਂਕਿ ਜੀ ਕੰਮਾਂ ਦਾ ਟਾਈਮ ਆ ਗਿਆ, ਬੱਚੇ ਸਕੂਲ ਜਾਂਦੇ ਆ, ਨਵੀਆਂ ਕਲਾਸਾਂ ਸ਼ੁਰੂ ਹੋਈਆਂ, ਕੰਮ ਕਾਰਾਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ ਸੈਟਿੰਗ। ਕੁਛ ਮੱਝਾਂ ਦਾ ਔਖਾ ਹੋਇਆ, ਮੱਝ ਸੂਈ ਹੋਈ ਆ, ਨਾ ਹੀ ਤਾਂ ਆਪਾਂ ਛੱਡ ਸਕਦੇ ਹਾਂ। ਪਹਿਲਾਂ ਭੈਣ ਦੇ ਅਖੰਡ ਪਾਠ 'ਤੇ ਗਏ ਸੀ, ਉੱਦੇ ਇਹਦੇ ਡੈਡੀ ਘਰੇ ਰਹੇ ਸੀਗੇ, ਤੇ ਹੁਣ ਦੀਦੀ ਕਹਿੰਦੇ ਤੁਸੀਂ ਵੀ ਸਾਰਿਆਂ ਨੇ ਆਉਣਾ ਵਿਆਹ, ਫਿਰ ਸ਼ਾਮ ਨੂੰ ਹੀ ਜਾਵਾਂ, ਸਵੇਰੇ ਹੀ ਜਾਵਾਂਗੇ, ਸ਼ਾਮ ਨੂੰ ਹੀ ਆ ਜਾਵਾਂਗੇ। ਸਵੇਰ ਦੇ ਕੱਖ ਪਾ ਕੇ ਸੰਨੀਆਂ ਕਰਕੇ ਧਰ ਜਾਂਗੇ, ਧਾਰਾਂ ਦੇ ਟਾਈਮ 'ਤੇ ਆ ਜਾਂਗੇ। ਬਹੁਤ ਜ਼ਿਆਦਾ ਆਹ ਰੁੱਤ ਜਿਹੀ 'ਚ ਕਸ ਵੀ ਜ਼ਿਆਦਾ ਹੋ ਜਾਂਦਾ ਕੰਮ ਕਾਰ ਦਾ, ਤੂੜੀ ਤੰਦ ਲੈਣਾ ਕਰਨਾ। ਅੱਜ ਆਪਾਂ ਕੱਲ੍ਹ ਮੈਂ ਬਣਾ ਲਏ ਸੀਗੇ ਰਾਜਮਾਂਹ ਤੇ ਕਾਲੇ ਚਨੇ, ਕਿਸੇ ਨੇ ਨਹੀਂ ਖਾਧੀ, ਸਾਰਿਆਂ ਨੇ ਚਟਨੀ ਨਾਲ ਹੀ ਖਾਧੀ, ਪਰ ਮੈਨੂੰ ਤਾਂ ਫਿਰ ਵੀ ਸਬਜ਼ੀ ਤਾਂ ਬਣਾਉਣੀ ਪੈਂਦੀ ਹੈਗੀ, ਫਿਰ ਐਂ ਜਿਹਾ ਲੱਗਦਾ ਵੀ ਇਕੱਲੀ ਚਟਨੀ ਆ ਹਨਾ, ਪਰ ਇਹ ਚਟਨੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਹੈਗੇ। ਹਰੇ ਪਿਆਜ਼ ਦੀ ਹੋਈ ਆ, ਪੁਦੀਨੇ ਦੀ ਵਧੀਆ ਲੱਗਦੀ ਹੈ, ਪਰ ਸਬਜ਼ੀ ਬਿਨਾਂ ਫਿਰ ਵੀ ਨਹੀਂ ਸਰਦਾ, ਐਂ ਹੁੰਦਾ ਵੀ ਸਬਜ਼ੀ ਨਹੀਂ ਗੀ। ਇੱਕ ਇਕੱਲੇ ਬੰਦੇ ਦਾ ਔਖਾ ਹੋ ਜਾਂਦਾ ਗਾ ਸਾਰੇ ਪਾਸੇ। ਪਹਿਲਾਂ ਮੈਂ ਸਵੇਰੇ ਮੱਛਰਦਾਨੀ ਕਿਆ ਹੋ ਗਈ ਨਾ, ਹੁਣ ਮੱਛਰੀ ਜਿਹੀ ਹੋ ਗਈ ਜ਼ਿਆਦਾ ਥੋੜ੍ਹੀ ਜਿਹੀ, ਮੱਝਾਂ ਨੂੰ ਨਾ ਖਾਈ ਜਾਂਦੀ ਹੈਗੀ। ਪਹਿਲਾਂ ਅਸੀਂ ਸਵੇਰੇ ਮੱਛਰਦਾਨੀ ਲਾਈ, ਉਸ ਤੋਂ ਬਾਅਦ ਫਿਰ ਕੰਮ ਕੁੰਮ ਨਿਬੇੜ ਕੇ ਪਾਥੀਆਂ 'ਤੇ ਲੱਗ ਗਏ, ਸਹੀ 3 ਘੰਟੇ ਲੱਗ ਗਏ ਪੂਰੇ ਗਹਾਰੇ 'ਤੇ। ਮੈਂ ਕਿਹਾ ਸੀ ਸਾਰੇ ਆਪਾਂ ਗਹਾਰਾ ਸਿਰੇ ਤੋਂ ਵੀ ਐਂਡ ਤੋਂ ਐਂਡ ਆਪਾਂ ਦਿਖਾਵਾਂਗੇ। ਕਾਕਾ ਥੋੜ੍ਹਾ ਜਿਹਾ ਬੱਚੇ ਨੂੰ ਐਂ ਮੈਂ ਮੋਬਾਇਲ ਦੇਖ ਲਈਏ ਸੀ, ਮੋਬਾਇਲ 'ਤੇ ਲੱਗੇ ਰਹਿੰਦੇ ਆ ਵੀ 2 ਮਿੰਟ ਅਸੀਂ ਵੀ ਦੇਖੀਏ। ਤੇ ਉਹ ਤੋਂ ਬਾਅਦ ਫਿਰ ਚਾਹ ਚੂਹ ਬਣਾਉਣ ਲੱਗ ਗਏ। ਹੁਣ ਨਹਾ ਨੂਹ ਕੇ ਇੱਧਰ ਪਾਣੀ ਪੂਣੀ, ਇਹ ਗੱਡੀ ਦਾ ਕੰਮ ਕਰਾਈ ਜਾਂਦੇ ਆ ਜੀ। ਗੱਡੀ ਖੜ੍ਹੀ ਸੀ ਆਪਣੀ ਕਿੱਦੇ ਦੀ ਘਰੇ, ਕੰਮ ਕਾਰ ਤੋਂ ਕਿਉਂ ਅਸੀਂ ਜੂਨ ਦੀਆਂ ਛੁੱਟੀਆਂ 'ਚ ਪੇਕੇ ਜਾਂਦੇ ਆਂਗੇ, ਉਹਦੀ ਅਸੀਂ ਆਪਦੀ ਗੱਡੀ 'ਤੇ ਜਾਂਦੇ ਹੁੰਦੇ ਹਾਂ, ਉੱਥੇ ਹੀ ਲੈ ਕੇ, ਹੋਰ ਕਿਉਂ ਨਾ ਹੀ ਜਾਇਆ ਜਾਂਦਾ ਰੋਜ਼ ਹੀ ਕੰਮਾਂ ਕਾਰਾਂ ਇਹੋ ਜਿਹੀ ਆਪਣੇ ਘਰ ਦੇ ਕੰਮ।
ਤੇ ਹੁਣ ਉਹਦਾ ਹੱਥ ਫੇਰੀ ਮਾੜੀ ਮੋਟੀ ਕਰਾ ਕੇ ਚੱਲ ਲੈ ਜਾਂਗੇ। ਚਲੋ ਜੀ, ਆਪਾਂ ਵੀਡੀਓ ਦਾ ਫਿਰ ਐਂਡ ਤੋਂ ਐਂਡ ਇੱਥੇ ਹੀ ਕਰਾਂਗੇ। ਹੁਣ ਮੇਰੇ ਕਿਉਂ ਹੁਣ ਸਬਜ਼ੀ ਦਾ ਟਾਈਮ ਹੋ ਗਿਆ, ਅੱਜ ਮੰਗਲਵਾਰ ਹੈਗਾ ਤੇ ਆਪਾਂ ਜੋਤਾਂ ਵੀ ਕਰਨ ਜਾਣੀਆਂ, ਧਾਰਾਂ ਵੀ ਕੱਢਣੀਆਂ ਗੀਆਂ, ਕਿਉਂ ਐ ਨਹੀਂ ਪਤਾ ਵੀ ਡੈਡੀ ਕਦ ਲੇਟ ਹੋ ਜਾਣ, ਗੱਡੀ ਦਾ ਕੰਮ ਕਰਾਉਂਦੇ ਹੈਗੇ। ਤੇ ਮਿਲਾਂਗੇ ਜੀ ਨਵੇਂ ਵਲੌਗ ਨਾਲ ਕੱਲ੍ਹ ਤੋਂ ਫੇਰ। ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਬਹੁਤ ਐਂਡ ਤੋਂ ਐਂਡ ਦੇਖਿਆ ਕਰੋ ਤੇ ਸ਼ੇਅਰ ਕਰਨਾ ਜ਼ਰੂਰ ਅੱਗੇ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਕਮੈਂਟ ਵੀ ਤੁਸੀਂ ਜ਼ਰੂਰ ਕਰਿਆ ਕਰੋ, ਕਮੈਂਟ ਤੁਹਾਡੇ ਆਉਂਦੇ ਨਹੀਂਗੇ। ਮੈਂ ਆਖਿਆ ਸੀ ਕਿਉਂਕਿ ਜੀ ਆਪਾਂ ਤੁਹਾਡੇ ਨਾਂ ਲਿਆ ਕਰਾਂਗੇ, ਇੱਕ ਦਿਨ ਰੱਖਾਂਗੇ ਆਪਾਂ, ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋਗੇ। ਵਿਊ ਬਹੁਤ ਜ਼ਿਆਦਾ ਘੱਟ ਆਉਂਦੇ ਆ, ਕੰਮ ਛੱਡ ਕੇ ਜੀ ਵੀਡੀਓ ਬਣਾਉਣੇ ਆ, ਐਂ ਹੁੰਦਾ ਵੀ ਚੱਲ ਆਪਾਂ ਨੂੰ ਹਨਾ ਵੀ ਜਿਹੜਾ ਆਪਣਾ ਹੁਣ ਅਸੀਂ ਤੋਰ ਲਿਆ ਕਿੱਤੀ ਹੁੰਦਾ ਇੱਕ ਤਰ੍ਹਾਂ ਦਾ, ਕਿ ਸੋਚ ਕੇ ਮੈਨੂੰ ਐਂ ਹੁੰਦਾ ਵੀ ਅੱਜ ਆਪਾਂ ਕੰਮ ਛੱਡ ਕੇ ਵੀਡੀਓ ਬਣਾਉਣੀ ਹੈਗੀ। ਤੇ ਥੋੜ੍ਹੀ ਜਿਹੀ ਨਾ ਵਿਊ ਬਹੁਤ ਜ਼ਿਆਦਾ ਘੱਟ ਆਉਣ ਲੱਗ ਗਏ, ਅੱਗੇ ਵਧੀਆ ਆਉਂਦੇ ਹੁੰਦੇ ਸੀਗੇ। ਪਤਾ ਦਾ ਵੀ ਕੰਮ ਕਾਰ ਆਪਣੇ ਸਾਰਿਆਂ ਦੀ ਐਂ ਹੋ ਗਏ, ਕਿਉਂ ਖੇਤੀਬਾੜੀ ਵਾਲੇ ਹੁੰਦੇ ਵੀ ਨਹੀਂ ਵੀ ਟਾਈਮ ਲੱਗਦਾ ਹੈਗਾ। ਤੇ ਵੀ ਵੱਧ ਤੋਂ ਵੱਧ ਤੁਸੀਂ ਸ਼ੇਅਰ ਅੱਗੇ ਵੀ ਕਰਿਆ ਕਰੋ ਨਾ, ਵੀ ਬਹੁਤ ਵਧੀਆ। ਆਪਾਂ ਕਿਹੜਾ ਕੋਈ ਐਂ ਦਿਖਾਵਾ ਨਹੀਂ ਕਰਦੇ, ਵੀ ਜਿਹੜੀ ਚੀਜ਼ ਸਾਹਮਣੇ ਤੁਹਾਡੇ ਸੀਸਾ ਉਹੀ ਲੈ ਕੇ ਆਉਣੇ ਹੁੰਦੇ ਹੈਗੇ। ਵੀ ਜਿਵੇਂ ਮੈਂ ਵਲੌਗ ਆਪਾਂ ਬਣਾਉਣੇ ਹੈਗੇ, ਸਬਜ਼ੀ ਰੋਟੀ ਦਾ ਕੁਛ ਵੀ ਹੋਇਆ ਹੈਗਾ, ਤੇ ਆਪਾਂ ਕੋਈ ਇਹ 'ਚ ਦੋ ਲੋਕ ਦਿਖਾਵਾ ਵਾਲਾ ਕੰਮ ਨਹੀਂ ਕਰਦੇ ਵੀ ਬਣਾਉਣੇ ਹੋਰ ਆ, ਦਿਖਾਉਣੇ ਹੋਰ ਆ ਜਾਂ ਕਰਦੇ ਹੋਰ ਆ, ਹਨਾ, ਉਹ ਕੰਮ ਨਹੀਂ ਆਪਣੇ ਕੋਲੇ। ਤੇ ਆਪਾਂ ਸਿੰਪਲ ਸਾਦੇ ਸਾਫ ਸੁਥਰੇ ਸਾਦੇ ਬੰਦੇ ਹੈਗੇ। ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਮੈਨੂੰ ਕਮੈਂਟ ਤੁਹਾਡੇ ਬਹੁਤ ਵਧੀਆ ਲੱਗਦੇ ਹੈਗੇ ਦੇਖਣੇ, ਪੜ੍ਹਨੇ ਬਹੁਤ ਵਧੀਆ ਲੱਗਦੇ ਹੈਗੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਤਦ ਤੱਕ ਸਤਿ ਸ੍ਰੀ ਅਕਾਲ।